ਤੂੰ ਤੈਨੂੰ ਉਹ ਨਾ ਯਾਰ, ਤੂੰ ਦੇਖਦਾ ਹੀ ਮਾੜੀ ਅੱਜ ਸਿੱਧਾ ਰੋਡ ਤੇ ਜਾਣਾ, ਤੂੰ ਉਧਰੋਂ ਆਉਣ ਡਿਆ ਆ ਯਾਰ।
ਤੁਸੀਂ ਕਹਿੰਦੇ ਹੋਏ ਆ, ਤੁਸੀਂ ਹੌਲੀ ਚਲਾ ਲਓ, ਇਹ ਕੀ ਹੁੰਦਾ ਆ? ਹੈ, ਆਪਾਂ ਇਧਰੋਂ ਮੁੜਨ ਦੇ, ਤੁਹਾਨੂੰ ਦੇਖਣਾ ਚਾਹੀਦਾ ਆ ਐਵੇਂ।
ਤੂੰ ਆਪਣਾ ਤੂੰ ਤੂੰ ਮਾੜਿਆ ਧਿਆਨ ਤੇ ਰੱਖ, ਤੂੰ ਹੁਣ ਕਿੱਧਰੋਂ ਡਿਆ?
ਉਹ ਤੇ ਤੁਸੀਂ ਦੱਸੋ ਯਾਰ, ਐਵੇਂ ਐਵੇਂ
ਤੂੰ ਦੱਸ, ਤੂੰ ਤੁਹਾਡੇ ਨਾਲ ਸੀਗਾ, ਤੂੰ ਉਧਰ ਬ੍ਰੇਕ ਵੀ ਤਾਂ ਮਾਰ ਸਕਦਾ ਸੀ ਨਾ।
ਮੁੰਡੇ ਨੂੰ ਦੇਖੋ ਯਾਰ, ਤੁਸੀਂ ਉੱਠ ਬਈ, ਸਹੀ ਆ ਤੂੰ?
ਏਦਾਂ ਥੋੜੀ ਹੁੰਦਾ ਆ।
ਠੀਕ ਆ?
ਓਏ
ਉਹ ਯਾਰ, ਤੁਸੀਂ ਲੜੀ ਜਾਂਦੇ ਦੋਨੀ ਜਾਣੇ, ਦੋਨੀ ਜਾਣੇ ਇੱਕ ਦੂਜੇ ਨਾਲ।
ਯਾਰ, ਇਹਨੂੰ ਦੇ- ਤੂੰ ਯਾਰ ਦੇਖ ਭਰਾ, ਮੈਂ
ਉਹ ਮੁੰਡੇ ਦਾ
ਯਾਰ ਭਾਈ, ਤੁਸੀਂ ਦੇਖਣਾ
ਮੈਂ
ਦੇਖੋ ਯਾਰ, ਹੌਲੀ ਬਸ।
ਹੁਣ ਮੋੜਦੇ ਆ ਉਹਨੇ।
ਕਹਿੰਦਾ ਸਿੱਧਾ ਆਉਣ ਡਿਆ।
ਬਕਵਾਸ ਕਰੀ ਜਾਂਦੇ ਆ।
ਕਮਾਲ ਆ ਯਾਰ, ਤੂੰ ਮਾੜਿਆ ਦੇਖਦਾ ਹੀ, ਤੂੰ ਚੜ੍ਹ ਰੋਡ ਦੇ ਉੱਤੇ, ਤੂੰ ਐ ਨੂੰ ਤੂੰ ਮਾੜਿਆ
ਉੱਠ ਯਾਰ ਤੂੰ।
ਮੈਂ ਤੇ ਤੁਸੀਂ
ਹਾਲ, ਤੂੰ ਬ੍ਰੇਕ ਮਾਰ ਲਾ।
ਇਹਨੂੰ ਡਾਕਟਰ ਤੇ
ਦੇਖਣਾ ਆ, ਮੈਂ
ਉਹ ਸ਼ੀਸ਼ਾ ਕਾਹਲੇ ਲੱਗਾ?
ਲੈ ਕੇ ਚਲੋ ਪਹਿਲਾਂ ਯਾਰ।
ਸ਼ੀਸ਼ਾ ਕਾਹਲੇ ਲੱਗਾ ਉਹ?
ਉਹ ਠੀਕ ਹੈ, ਠੀਕ ਹੈ, ਤਾਂ ਠੀਕ ਹੈ ਹੁਣ।
ਯਾਰ ਵੀਰ, ਤੂੰ ਦੇਖਦਾ ਤਾਂ ਸਹੀ ਯਾਰ। ਚੱਕ ਯਾਰ ਮਾੜਾ ਜਿਹਾ ਇਹਨੂੰ।
ਠੀਕ ਹੈ ਨਾ? ਉਹ ਠੀਕ ਹੈ ਪੁੱਤ,
ਯਾਰ ਤੂੰ।
ਯਾਰ ਤੂੰ ਬਾਈ ਦੇਖਦਾ ਤਾਂ ਸਹੀ ਯਾਰ ਮਾੜਾ ਜਿਹਾ ਕਿ ਤੂੰ ਯਾਰ
ਪੁੱਤ ਠੀਕ ਹੈ ਯਾਰ ਭਾਈ।
ਭਾਜੀ।
ਸਿੱਧਾ ਰੋਡ, ਤੂੰ ਯਾਰ ਸਾਈਡ ਤੋਂ ਆਉਣ ਡਿਆ।
ਯਾਰ ਭਾਈ ਦੇਖਿਆ ਨੀ।
ਕੀ ਹੋਇਆ?
ਯਾਰ ਭਾਈ ਜਲਦੀ ਵਿੱਚ ਸੀਗਾ ਯਾਰ, ਭਾਈ ਜਲਦੀ ਵਿੱਚ ਸੀਗਾ ਯਾਰ, ਕਾਹਲੀ ਕਾਹਲੀ।
ਓਏ ਯਾਰ ਮੋਟਰਸਾਈਕਲ ਮਾਰਿਆ ਯਾਰ ਸਾਈਡ ਤੋਂ ਲਿਆ ਕੇ ਯਾਰ। ਇਹਦੀ ਲੱਤ ਨਹੀਂ ਕਾਹਲੀ ਯਾਰ, ਫੇਰ ਵੀ ਤੂੰ ਦੇਖਦਾ ਹੀ।
ਇਹਨੂੰ ਚੱਕਿਓ, ਬਿਠਾਓ ਉਧਰ, ਬਿਠਾਓ ਉਧਰ।
ਇੱਥੇ ਇੱਥੇ ਫੜ ਲਾ ਯਾਰ, ਇੱਥੇ ਦੇਖੀ ਜੇ ਗੋਡਾ ਦੇਖੀ ਯਾਰ, ਨਿਕਲਣਾ ਜਾ ਹੋਵੇ।
ਆਈ।
ਯਾਰ ਤੂੰ ਵੀ ਦੇਖਦਾ ਹੀ
ਉਹ ਯਾਰ ਭਾਈ ਜਲਦੀ ਚੱਲੇਂਗੇ, ਥੋੜਾ ਕੰਮ ਜਿਹਾ ਹੈਗਾ ਯਾਰ, ਉਹ ਮੁੰਡਾ ਬਿਮਾਰ ਆ, ਉਧਰ ਚੱਲੇਂਗੇ ਯਾਰ।
ਯਾਰ, ਉਹ ਤਾਂ ਕੋਈ ਨਹੀਂ ਵੀਰ, ਮਾੜਾ ਜਿਹਾ ਧਿਆਨ ਨਾਲ ਯਾਰ ਚੱਲੋ ਯਾਰ। ਕਿਆ ਨਿਆਣੇ ਦੇ ਯਾਰ ਸੱਟ ਲੱਗ ਗਈ ਨਾ ਬੇਮੌਕਾ।
ਹਾਂਜੀ ਹਾਂਜੀ, ਠੀਕ ਆ ਪੁੱਤ।
ਦੇਖ ਯਾਰ, ਦੁਖਦਾ ਤਾਂ ਨੀ ਜ਼ਿਆਦਾ
ਨਹੀਂ ਨਹੀਂ ਭਾਜੀ, ਹੁਣ ਠੀਕ ਆ ਥੋੜਾ, ਠੀਕ ਆ ਕੋਈ।
ਯਾਰ? ਤੂੰ ਮਾੜਾ ਜਿਹਾ ਮਤਲਬ ਧਿਆਨ ਤਾਂ ਰੱਖ ਵੀ ਤੂੰ ਕਿੱਧਰੋਂ ਹਨਾ ਆਉਣ ਡਿਆ।
ਯਾਰ ਭਾਈ ਪਤਾ ਨਹੀਂ ਲੱਗਾ ਜਲਦੀ ਜਲਦੀ ਵਿੱਚ।
ਫੇਰ ਵੀ ਯਾਰ ਦੇਖ, ਆਪਾਂ ਤਾਂ ਭਰਾ ਉਧਰੋਂ ਤੁਰੇ ਹੋ, ਤੂੰ ਯਾਰ ਇੰਨੀ ਜਲਦੀ ਦੇ ਵਿੱਚ ਮੋਟਰਸਾਈਕਲ ਜੇ ਤੇਰੇ ਤੇ ਲੱਗ ਜਾਂਦੀ ਫੇਰ ਯਾਰ।
ਹਾਂਜੀ ਹਾਂਜੀ ਪੁੱਤ ਠੀਕ ਆ?
ਹੈ
ਹਾਂਜੀ ਹਾਂਜੀ ਭਾਜੀ, ਕੋਈ
ਦੇਖ ਮਾੜਾ ਜਿਹਾ।
ਚੱਲ ਕੱਟ
ਕੋਈ
ਬਸ ਹੁਣ ਪ੍ਰੀਤ
ਹੋ ਗਿਆ ਕੰਮ ਬਸ।
ਉਹ ਕੀ ਹੋ ਗਿਆ ਬਾਈ, ਕੀ ਹੋ ਗਿਆ?
ਯਾਰ ਮੋਟਰਸਾਈਕਲ ਲੱਗ ਗਿਆ ਯਾਰ, ਇਹਨਾਂ ਨੂੰ।
ਠੀਕ ਆ ਨਾ ਬਾਈ ਤੂੰ?
ਕੋਈ ਨਹੀਂ ਭਾਜੀ, ਸਹੀ ਨਹੀਂ।
ਤੇ ਕੀ ਹੋ ਗਿਆ ਯਾਰ, ਤੁਸੀਂ ਰਾਹ ਦੇ ਗੱਭੇ ਮੋਟਰਸਾਈਕਲ ਲਾ ਕੇ ਬੈਠੇ ਆ ਯਾਰ।
ਉਹ ਯਾਰ ਉਹ ਨਹੀਂ ਯਾਰ, ਉਧਰੋਂ ਹੁਣੇ ਹੀ ਹੋਇਆ ਯਾਰ, ਉਧਰੋਂ ਆਉਂਦੇ ਸੀਗੇ ਅਸੀਂ ਤਾਂ, ਇਹ ਇਧਰੋਂ ਆਉਂਦਾ ਸੀ ਬਾਈ ਯਾਰ, ਲੱਗ ਗਿਆ। ਪਰ ਚੱਲ ਯਾਰ,
ਉਹ ਯਾਰ ਭਾਈ ਜਲਦੀ ਜਲਦੀ ਵਿੱਚ ਸੀਗੇ, ਦੇਖਿਆ ਹੀ ਨਹੀਂ ਇੱਧਰ।
ਯਾਰ ਜੋ ਵੀ ਹੈਗਾ, ਤੁਸੀਂ ਮੋਟਰਸਾਈਕਲ ਤਾਂ ਇੱਕ ਪਾਸੇ ਕਰੋ, ਲੋਕੀ ਆਉਂਦੇ ਜਾਂਦੇ, ਤੁਸੀਂ ਉਹ ਵੀ ਦੇਖੋ ਨਾ ਯਾਰ।
ਚਲੋ ਕਰ ਕਰ ਯਾਰ ਮਾੜਿਆ ਇਹਨੂੰ ਯਾਰ, ਉਧਰ ਕਰ ਯਾਰ, ਕਰ
ਤੁਸੀਂ ਡਿੱਗੇ ਇੱਕ ਦੂਜੇ 'ਚ ਵੱਜ ਕੇ, ਕੋਈ ਹੋਰ ਆ ਕੇ ਤੁਹਾਡੇ 'ਚ ਵੱਜੂ ਯਾਰ, ਤੁਸੀਂ ਉਹ ਵੀ ਦੇਖੋ।
ਇੱਥੇ ਲਾ ਲਾ, ਇੱਥੇ ਕਰ।
ਇਹਨੂੰ ਕਰੋ ਯਾਰ, ਬਾਈ ਨੂੰ ਲੈ ਕੇ ਆਓ, ਇਲਾਜ ਕਰਾਓ ਇਹਦਾ। ਆ ਕਰੋ ਯਾਰ ਆਪਣੇ ਮੋਟਰਸਾਈਕਲ ਸਾਈਡ ਤੇ ਤੁਸੀਂ।
ਓਕੇ, ਕੱਟ ਕਰ। ਬਾਈ ਜੀ, Raja Brothers YouTube channel, Facebook page ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਆਹ ਵੀਡੀਓ ਜਿਹੜੀ ਆਪਾਂ ਤੁਹਾਨੂੰ ਦਿਖਾਈ ਨਾ, ਇਹਦੇ 'ਚ ਆਪਾਂ ਦੋ ਰੋਲ ਦਿਖਾਏ ਆ ਜਿਹੜਾ ਕਿ ਸਾਡੇ ਇੰਡੀਆ ਦੇ ਵਿੱਚ ਹੁੰਦਾ। ਹੁਣ ਦੇਖੋ, ਮੋਟਰਸਾਈਕਲ ਲੱਗਾ ਹੈ ਨਾ, ਸੱਟ ਲੱਗ ਗਈ ਕਿਸੇ ਦੇ ਵੀ, ਕੁਝ ਵੀ ਹੋਇਆ ਹੈ ਨਾ, ਉਸ ਤੋਂ ਬਾਅਦ ਇੱਕ ਤਾਂ ਆਪਾਂ ਲੜਦੇ ਆ, ਜਿਵੇਂ ਕਿ ਆਪਾਂ ਤੁਹਾਨੂੰ ਪਹਿਲੇ ਪਾਰਟ ਦੇ ਵਿੱਚ ਦਿਖਾਇਆ ਵੀ ਬਾਈ ਉਤਰੇ, ਬਹਿਸ ਭਸਾਈਆ ਚਾਲੂ ਹੋ ਗਿਆ, ਜੇ ਉਹ ਜਿਹਦੇ ਸੱਟ ਲੱਗੀ ਉਹਨੂੰ ਦੇਖਿਆ ਤੱਕ ਨਹੀਂ ਕਿੱਦਾਂ ਕਿਵੇਂ ਕੀ ਹੋਇਆ ਹੈ ਨਾ। ਤੇ ਜਿਹੜਾ ਬਾਈ ਜੀ ਦੂਜਾ ਰੋਲ ਸੀਗਾ, ਦੂਜੇ ਰੋਲ ਦੇ ਵਿੱਚ ਕੀ ਆ ਵੀ ਆਪਾਂ ਇੱਕ ਦੂਜੇ ਨੂੰ ਇੱਕ ਨਾਰਮਲੀ ਗੱਲ ਕੀਤੀ ਹੈ ਨਾ, ਵੀ ਉੱਦਾਂ ਅਗਲੇ ਨੂੰ ਦੱਸਤਾ ਬਾਈ ਯਾਰ ਤੇਰੀ ਗਲਤੀ ਹੈ ਨਾ, ਅਗਲੇ ਨੇ ਵੀ ਸੌਰੀ ਫੀਲ ਕੀਤਾ, ਬਾਈ ਯਾਰ ਮੈਂ ਕਾਹਲੀ 'ਚ ਸੀ, ਮੇਰੇ ਤੋਂ ਹੋ ਗਿਆ ਹੈ ਨਾ। ਤੇ ਆਪਾਂ ਜਿਹੜਾ ਜਿਹਦੇ ਸੱਟ ਲੱਗੀ ਆ ਉਹਨੂੰ ਉਹਦੀ ਫਸਟ ਏਡ ਦਿੱਤੀ ਜਾਂ ਜਿਵੇਂ ਵੀ ਆ, ਜਿੱਦਾਂ ਵੀ ਆ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਇੱਕ ਚੀਜ਼ ਤੁਹਾਨੂੰ ਦਿਖਾਈ ਹੈ, ਜਿਹੜਾ ਵੀਰ ਬਾਹਰੋਂ ਆਇਆ ਹੈ ਨਾ, ਬਾਹਰੋਂ ਆਏ ਦਾ ਇਹ ਨਹੀਂ ਵੀ ਅਗਲੇ ਨੂੰ ਲੜਾਈ ਦੇ ਵਿੱਚ ਵਾਧਾ ਕਰੀ ਜਾਓ ਹੈ ਨਾ। ਜਿਹਦਾ ਵੀਰ ਨੇ ਕਿਹਾ ਯਾਰ ਵੀ ਮੋਟਰਸਾਈਕਲ ਪਰਾਂ ਕਰ ਲਓ, ਤੁਹਾਡਾ ਐਕਸੀਡੈਂਟ ਹੋਇਆ, ਕੋਈ ਹੋਰ ਆ ਕੇ ਵੱਜੂਗਾ।
ਸੋ ਇਹ ਜਿਹੜੀ ਵੀਡੀਓ ਆ, ਇਹ ਵੀਡੀਓ ਨੂੰ ਤੁਸੀਂ ਦੱਬ ਕੇ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਦਾਂ ਦੀਆਂ ਵੀਡੀਓ ਅਸੀਂ ਤਾਂ ਬਣਾਉਂਦੇ ਆ ਕਿ ਬਾਈ ਜੀ ਸਮਾਜ ਨੂੰ ਇੱਕ ਵਧੀਆ ਸਿਹਤ ਮਿਲ ਸਕੇ। ਨਹੀਂ ਤਾਂ ਐਕਸੀਡੈਂਟ ਤੋਂ ਬਾਅਦ ਤੁਸੀਂ ਬਹੁਤ ਵਾਰੀ ਦੇਖਿਆ ਹੋਣਾ ਵੀ ਉੱਦਾਂ ਉਨੀ ਸੱਟ ਨਹੀਂ ਲੱਗੀ ਹੁੰਦੀ ਜਿੰਨੀ ਅਸੀਂ ਲੜ ਕੇ ਇੱਕ ਦੂਜੇ ਦੇ ਲਾ ਦਿੰਦੇ ਆ, ਠੀਕ ਹੈ ਨਾ ਜੀ। ਬਾਕੀ ਆ ਵੀਰ ਜਿਹੜਾ ਆ, ਇਹ ਵੀ ਸਾਡਾ ਇੱਕ ਸਮਾਜ ਸੇਵੀ ਵੀਰ ਹੈਗਾ ਆ ਤੇ ਕੰਪੀਟੀਸ਼ਨਾਂ ਦੇ ਵਿੱਚ ਵੀ ਇਹ ਭਾਗ ਲੈਂਦਾ ਵੀਰ, ਤੇ ਇਹਨੂੰ ਵੀ ਆਪਾਂ ਕਵਾਂਗੇ ਵੀ ਕੋਈ ਗੱਲਬਾਤ ਇਸੇ ਵਿਸ਼ੇ ਦੇ ਉੱਤੇ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਜਿੱਦਾਂ ਤੁਹਾਡੇ ਮੂਹਰੇ ਜਿੱਦਾਂ ਸੀਗੀ, ਭਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਆ ਕਿ ਮੋਟਰਸਾਈਕਲ ਜਿੱਦਾਂ ਹੁਣ ਇਹ ਆਪਸ ਵਿੱਚ ਵੱਜੇ ਤਾਂ ਇਹ ਇੰਨੀ ਸੱਟ ਮੁੰਡੇ ਲੱਗੀ ਨਹੀਂ ਤੇ ਲੜ ਕੇ ਲਾ ਦਿੰਦੇ ਆ। ਆਮ ਹੁੰਦਾ ਇੱਦਾਂ ਆ ਕਿ ਜਦੋਂ ਕਿਤੇ ਇੱਦਾਂ ਹੁੰਦੀ, ਬੰਦੇ ਤੇ ਲੱਗੀ ਘਰੀਟ ਹੁੰਦੀ ਆ ਤੇ ਲੜ ਲੁੜ ਕੇ ਇੱਕ ਦੂਜੇ ਦਾ ਸਿਰ ਪਾੜ ਦਿੰਦੇ, ਉਹ ਸੱਟ ਵੱਖਰੀ ਲੱਗ ਜਾਂਦੀ ਆ। ਤੇ ਇੱਦਾਂ ਨਹੀਂ ਕਰਨਾ ਚਾਹੀਦਾ ਯਾਰ, ਇੱਕ ਦੂਜੇ ਨੂੰ ਦੇਖ ਲੈਣਾ ਚਾਹੀਦਾ। ਅਗਲੇ ਦੇ ਜੋ ਤੁਹਾਡੀ ਮਤਲਬ ਜਿੱਦਾਂ ਸੱਟ ਲੱਗੀ, ਕੀ ਪਤਾ ਅਗਲੇ ਦੇ ਵੀ ਲੱਗੀ ਹੋਵੇ, ਅਗਲਾ ਨਹੀਂ ਬੋਲਦਾ।
ਬਿਲਕੁਲ,
ਤੇ
ਮਤਲਬ ਬੰਦੇ ਦੀ ਕੇਅਰ ਕਰਨੀ ਚਾਹੀਦੀ ਉਸ ਟਾਈਮ
ਕੇਅਰ ਕਰਨੀ ਚਾਹੀਦੀ ਯਾਰ, ਅਗਲੇ ਨੂੰ ਦੇਖ ਲੈਣਾ ਚਾਹੀਦਾ, ਐਵੇਂ ਨਹੀਂ ਕਿ ਆਪਣਾ ਹੀ ਦੇਖੀ ਜਾਣਾ ਕਿ ਮੇਰਾ ਲੱਤ ਭੰਨਤੀ, ਮੇਰੀ ਬਾਂਹ ਭੰਨਤੀ, ਤੇ ਅਗਲੇ ਨੂੰ ਵੀ ਦੇਖ ਲੈਣਾ ਚਾਹੀਦਾ ਯਾਰ।
ਆਪ ਹੀ ਆ, ਕਿਉਂਕਿ ਐਕਸੀਡੈਂਟ ਜਿਹੜਾ ਕੋਈ ਵੀ ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈ ਨਾ। ਇਹਦੇ ਵਿੱਚ ਕਈ ਚੀਜ਼ਾਂ ਹੋ ਜਾਂਦੀਆਂ ਵੀ ਭਾਈ ਕਈ ਵਾਰੀ ਐਕਸੀ ਤੇ ਬਾਕੀ ਇਹੀ ਚੀਜ਼ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਸੀਗੇ ਵੀ ਬਾਈ ਜੀ ਜਿਹੜੀ ਐਕਸੀਡੈਂਟ ਇੱਕ ਬਹੁਤ ਵੱਡੀ ਸਾਡੇ ਸਮਾਜ ਦੀ ਬੁਰਾਈ ਆ ਨਾ, ਇਹਦੇ ਤੋਂ ਤੁਸੀਂ ਬਚੋ, ਹੈ ਨਾ। ਜੇ ਐਕਸੀਡੈਂਟ ਹੋ ਵੀ ਜਾਂਦਾ ਤਾਂ ਇੱਕ ਦੂਜੇ ਨਾਲ ਲੜੋ ਝਗੜੋ ਨਾ, ਉਹਨੂੰ ਸੋਲਵ ਕਰੋ, ਉਹਨੂੰ ਵਧਾਓ ਨਾ ਵੀ ਇੱਕ ਦੂਜੇ ਨਾਲ ਆਪਾਂ ਲੜ ਕੇ ਹੋਰ ਵਾਧਾ ਕਰ ਦਈਏ, ਹੈ ਨਾ, ਤੇ ਆਪਾਂ ਜਿਹੜਾ ਆ ਇੱਕ ਲੜਾਈ ਨੂੰ ਘਰ ਬਣਾ ਲਈਏ। ਐਕਸੀਡੈਂਟ ਵਾਲਾ ਪਰਚਾ ਹੋਵੇ ਨਾ ਹੋਵੇ, ਲੜਾਈ ਦਾ ਵੱਖਰਾ ਹੋ ਜਾਂਦਾ ਹੈ ਕਿ ਨਹੀਂ ਜੀ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ। ਬਾਕੀ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪਣੀ RAJA BROTHERS ਜਿਹੜੀ ਆ ਫੇਸਬੁੱਕ ਪੇਜ ਦੀ ਟੀਮ ਆ, YouTube channel ਦੀ ਟੀਮ ਆ, ਇਹ ਸਾਰੇ ਉਹਦੇ ਹੀ ਵੀਰ ਹੈਗੇ ਆ, ਹੈ ਨਾ ਜੀ, ਉਹਦੇ ਮੈਂਬਰ ਹੈਗੇ ਆ, ਤੇ ਇਹਨਾਂ ਦੇ ਤਹਿ ਦਿਲੋਂ ਤਹਿ ਦਿਲੋਂ ਆਪਾਂ ਧੰਨਵਾਦੀ ਹੈਗੇ ਆ। ਤੇ ਹੋਰ ਵੀ ਕੋਈ ਵੀਰ ਸਾਡੀ ਟੀਮ ਨਾਲ ਜੁੜਨਾ ਚਾਹੁੰਦਾ ਹੋਵੇ, ਕੋਈ ਮੁੰਡਾ ਕੋਈ ਕੁੜੀ ਜੁੜਨਾ ਚਾਹੁੰਦੇ ਆ, ਉਹ ਕਾਲ ਕਰ ਸਕਦੇ ਆ ਛਿਆਸੀ ਨੜਿਨਵੇਂ ਪੰਜ ਸੌ ਇਕਾਹਠ ਪੰਜ ਸੌ ਪਚਵੰਜਾ ਤੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਮਾਜਿਕ ਘਰੇਲੂ ਜੀਵਨ ਤੇ ਵੀ ਵੀਡੀਓ ਬਣਾਵਾਂਗੇ ਵੀ ਬਾਈ ਘਰਾਂ ਦੇ ਵਿੱਚ ਜਿਹੜੇ ਕੁੱਤ ਕਲੇਸ਼ ਹੁੰਦੇ ਆ ਨਾ, ਉਹਨਾਂ ਨੂੰ ਬੰਦ ਕੀਤਾ ਜਾਵੇ, ਹਨਾ। ਨਿੱਕੀ ਜਿਹੀ ਗੱਲ ਤੋਂ ਕਹਿੰਦੇ ਵੀ ਇੰਨਾ ਵਧੀਆ ਪਿਆਰ, ਇੰਨਾ ਵਧੀਆ ਘਰ ਵੱਸਦਾ ਜਿਹੜਾ ਤਲਾਕ ਤੱਕ ਪਹੁੰਚ ਜਾਂਦਾ। ਉਹਨਾਂ ਤੇ ਵੀ ਆਪਾਂ ਵੀਡੀਓ ਸ਼ੁਰੂ ਕਰਨੀ ਆ। ਹਰੇਕ ਸੰਡੇ ਆਪਾਂ ਵੀਡੀਓ ਸ਼ੂਟ ਕਰਦੇ ਆ ਤਕਰੀਬਨ ਦੋ ਤਿੰਨ ਹਫ਼ਤੇ ਤੋਂ। ਸੋ ਜਿੰਨੇ ਵੀ ਸਾਡੇ ਇਸ ਟੀਮ ਦੇ ਨਾਲ ਜੁੜਨਾ ਹੋਵੇ ਉਹ ਕਾਲ ਕਰ ਸਕਦਾ। ਸਾਰਿਆਂ ਦਾ ਧੰਨਵਾਦ, ਕਮੈਂਟ ਕਰਕੇ ਦੱਸ ਸਕਦਾ। ਧੰਨਵਾਦ ਜੀ।
ਤਾਲੀਆਂ।
ਆ ਜਾਓ ਤੁਸੀਂ ਯਾਰ ਲੈ ਹੂੰ ਕਿਉਂ?